ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਓਮ ਨਮੋ, ਓਮ ਨਮੋ, ਓਮ ਨਮੋ। ਬੋਲ ਫੌਜੀ
ਬਾਬਾ ਕੀ ਜੈ।
ਬੋਲ ਗੋਮੁਖੀ
ਗੰਗੇ ਮਈਆ ਕੀ ਜੈ।
ਬੋਲ ਸ਼ੰਕਰ
ਭਗਵਾਨ ਕੀ ਜੈ।
ਬੋਲ ਬਾਬਾ
ਭੂਤਨਾਥ ਕੀ ਜੈ।
ਬੋਲ ਕਾਵੜੀਓਂ ਕੇ
ਸਰਦਾਰ ਕੀ ਜੈ।
ਓਮ ਨਮੋ।
ਬੋਲ ਓਮ ਨਮੋ।
ਅਸੀਂ ਖੜੇ ਹਾਂ ਅੱਜ ਗ੍ਰੀਨ ਢਾਬੇ ਤੇ, ਜਿੱਥੇ ਕਾਵੜ ਸੰਘ ਜੋ ਗੰਗੋਤਰੀ ਤੋਂ ਕਾਵੜ ਸੰਘ ਲੈ ਕੇ ਆਉਂਦੇ ਆ, ਉਹਦੇ ਰਸਤੇ ਦੇ ਵਿੱਚ ਇਹਨਾਂ ਤੋਂ ਭੰਡਾਰਾ ਲਾਇਆ ਜਾਂਦਾ ਹੈ। ਗੱਲ ਕਰਦੇ ਹਾਂ ਇਹਨਾਂ ਨਾਲ ਵੀ ਕਦੋਂ ਤੋਂ ਭੰਡਾਰਾ ਲੱਗਣਾ ਹੈ ਤੇ ਕਦੋਂ ਕੁ ਸਮਾਪਤੀ ਹੋਣੀ ਹੈ, ਔਰ ਕਾਵੜੀਆਂ ਵਾਸਤੇ ਜੋ ਲੰਗਰ ਸੇਵਾ ਕਰਦੇ ਆ, ਉਹ ਸ਼ਰਧਾਲੂ ਵੀ ਨਾਲ ਖੜੇ ਆ, ਇਹਨਾਂ ਨਾਲ ਗੱਲ ਕਰਦੇ ਆ। ਆਓ ਜੀ, ਕਿਹਨਾਂ ਨਾਲ ਗੱਲ ਕਰਨੀ? ਹਾਂਜੀ ਬਾਬਾ ਜੀ, ਜੋ ਇਹ ਵਿਸ਼ਾਲ ਭੰਡਾਰਾ ਕਿੰਨਵਾਂ ਲੱਗ ਰਿਹਾ ਹੈ ਤੇ ਕਦੋਂ ਤੋਂ ਲੈ ਕੇ ਕਦੋਂ ਤੱਕ ਦਾ ਲੱਗ ਰਿਹਾ?
ਸਭ ਤਾਂ ਇਸ ਚੈਨਲ ਦੇ ਮਾਧਿਅਮ ਰਾਹੀਂ ਇਸ ਸੇਵਾ ਨੂੰ ਦੇਖ ਰਹੇ ਸਾਰੀ ਹੀ ਸਮੁੱਚੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਤੁਸੀਂ ਸਵਾਲ ਕੀਤਾ ਵੀ ਕਿੰਨਵਾਂ ਭੰਡਾਰਾ ਤੇ ਕਦੋਂ ਤੋਂ ਲੱਗ ਰਿਹਾ ਹੈ, ਇਹ ਸਾਡੇ ਕੋਟਕਪੂਰੇ ਦੇ ਨੌਜਵਾਨਾਂ ਦੇ ਉਪਰਾਲੇ ਦੇ ਨਾਲ ਇਹ 16ਵਾਂ ਭੰਡਾਰਾ ਹੈ। ਅੱਜ ਗੱਡੀ ਇੱਥੋਂ ਰਵਾਨਾ ਹੋਏਗੀ, ਕੱਲ੍ਹ ਪਹੁੰਚੇਗੀ, ਪਰਸੋਂ ਤੋਂ ਸ਼ੁਰੂ ਹੈ, 2 ਅਗਸਤ ਤੱਕ ਇਹ ਚੱਲੇਗਾ। ਇਕੱਲਾ ਇਹ ਕਾਵੜ ਦੇ ਉੱਤੇ ਨਹੀਂ, ਇਹ ਕੋਟਕਪੂਰੇ ਦੇ ਨੌਜਵਾਨ ਹਰ ਸਮੇਂ ਉਪਰਾਲਾ ਕਰਦੇ ਰਹਿੰਦੇ ਆ, ਜਾਂ ਕਿਤੇ ਜਲ ਪੀੜਤ ਹੈ ਜਾਂ ਕਿਤੇ ਹੋਰ ਪੀੜਤ ਹੈ, ਜਿੱਥੇ ਵੀ ਕਿਤੇ ਲੰਗਰਾਂ ਦੀ ਲੋੜ ਪੈਂਦੀ ਹੈ, ਇਹ ਆਪਣੀ ਕਿਰਤ ਕਮਾਈ ਚੋਂ ਦਸਵੰਧ ਕੱਢ ਕੇ ਉਸੇ ਥਾਂ ਤੇ ਹੀ ਲੰਗਰਾਂ ਦਾ ਸਮਾਨ ਇਕੱਠਾ ਕਰਕੇ ਭੇਜਦੇ ਆ। ਤੇ ਕੋਟਨ ਕੋਟ ਧੰਨਵਾਦ ਹੈ ਇਹਨਾਂ ਨੌਜਵਾਨਾਂ ਦਾ, ਜਿਨ੍ਹਾਂ ਨੇ ਇਸ ਕੋਟਕਪੂਰੇ ਦੇ ਵਿਰਸੇ ਨੂੰ ਸਾਂਭ ਕੇ, ਇਸ ਕੋਟਕਪੂਰੇ ਦੇ ਵਿੱਚੋਂ ਜਿਹੜਾ ਤਿਲ ਫੁੱਲ ਇਕੱਠਾ ਕਰਕੇ ਉੱਥੇ ਗਈਆਂ ਯਾਤਰੀਆਂ ਵਾਸਤੇ ਜਾ ਕੇ ਐਡਾ ਉਪਰਾਲਾ ਕਰਦੇ ਆ, ਇਹ ਵਧਾਈ ਦੇ ਪਾਤਰ ਹੈ।
ਜੋ ਭੰਡਾਰਾ ਲੱਗ ਰਿਹਾ, ਉਹ ਕਿਹੜੀ ਜਗ੍ਹਾ ਤੇ ਲੱਗ ਰਿਹਾ?
ਇਹ ਗੰਗੋਤਰੀ ਲੱਗ ਰਿਹਾ ਜੀ।
ਠੀਕ ਹੈ, ਗੰਗੋਤਰੀ। ਹੋਰ ਕਿਵੇਂ? ਹੋਰ ਕੀ? ਬੋਲੋ ਥੋੜਾ। ਬੋਲੋ।
ਓਮ ਨਮੋ ਨਾਰਾਇਣ ਜੀ।
ਜੋ ਸੇਵਾ ਦਲ ਦੇ ਤੁਹਾਡੇ ਸੇਵਾ ਕਮੇਟੀ ਹੈਗੀ ਹੈ, ਕਿੰਨੇ ਮੈਂਬਰ ਜਾ ਰਹੇ ਹੈ ਤੇ ਕੌਣ ਕੌਣ ਹੈ?
ਮੈਂਬਰ ਜੀ, ਇੱਥੋਂ ਪੰਜ ਮੈਂਬਰ ਜਾ ਰਹੇ ਆ, ਬਾਕੀ ਲੇਬਰ ਵਾਲੇ ਜਾ ਰਹੇ ਆ। ਅੱਜ ਗੱਡੀ ਰਵਾਨਾ ਹੋਊਗੀ। ਇਹ 2 ਅਗਸਤ ਤੱਕ ਭੰਡਾਰਾ ਚੱਲੇਗਾ। ਜੋ ਵੀ ਕਾਵੜੀਏ ਕਿਤੋਂ ਵੀ ਜਾ ਰਹੇ ਆ ਗੰਗੋਤਰੀ ਧਾਮ, ਉਹਨਾਂ ਦੇ ਖਾਣ ਪੀਣ ਦੇ, ਰਹਿਣ ਦੀ ਵਿਵਸਥਾ ਸਾਰੀ ਉੱਥੇ ਕੀਤੀ ਗਈ ਹੈ। ਤੇ ਬਰਫਾਨੀ ਬਾਬਾ ਸੇਵਾ ਦਲ ਵੱਲੋਂ 16ਵਾਂ ਭੰਡਾਰਾ ਲਗਾਇਆ ਜਾ ਰਿਹਾ ਹੈ, ਸ਼੍ਰੀ ਵਿਜੇ ਗਿਰੀ ਜੀ ਮਹਾਰਾਜ ਫੌਜੀ ਬਾਬਾ ਜੀ ਦੇ ਰਹਿਨੁਮਾਈ ਹੇਠ।
Thank you.
Om Namo.
16ਵਾਂ ਭੰਡਾਰਾ ਜੋ ਗੰਗੋਤਰੀ ਦੇ ਵਿੱਚ ਕੋਟਕਪੂਰਾ ਦੇ ਵਿਸ਼ਾਲ ਜਾਗਰਣ ਵੱਲੋਂ ਲਗਾਇਆ ਜਾ ਰਿਹਾ ਹੈ, ਉਹ ਹਰ ਸਾਲ ਮਤਲਬ ਇਹਨਾਂ ਨੇ 16ਵਾਂ ਜਿਹੜਾ ਭੰਡਾਰਾ ਲੱਗਣ ਜਾ ਰਿਹਾ ਹੈ। ਮੈਂ ਰਮੇਸ਼ ਗਾਬਾ, ਇੰਡੀਅਨ ਟੀਵੀ ਨਿਊਜ਼, ਕੋਟਕਪੂਰਾ, ਪੰਜਾਬ।